ਛੋਟੇ ਸ਼ੁੱਭ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਹੈ। ਮਾਤਾ ਚਰਨ ਕੌਰ ਜੀ ਨੇ ਛੋਟੇ ਸ਼ੁੱਭ ਬਾਰੇ ਦੱਸਿਆ। ਮਾਤਾ ਚਰਨ ਕੌਰ ਜੀ ਨੇ ਕਿਹਾ ਕਿ ਛੋਟਾ ਸ਼ੁੱਭ ਪਹਿਲੀ ਵਾਰੀ ਬੋਲਿਆ। ਪੂਰੀ ਜਾਣਕਾਰੀ ਜਾਣਨ ਦੇ ਲਈ ਆਖਿਰ ਤੱਕ ਜ਼ਰੂਰ ਬਣੇ ਰਹੋ। ਮਾਤਾ ਚਰਨ ਕੌਰ ਜੀ ਦਾ ਇੱਕ ਇੰਟਰਵਿਊ ਹੁੰਦਾ ਹੈ, ਜਿਸ ਵਿੱਚ ਮਾਤਾ ਜੀ ਨੇ ਕਿਹਾ ਕਿ ਛੋਟਾ ਸ਼ੁੱਭ ਸ਼ਰਾਰਤਾਂ ਬਹੁਤ ਕਰਦਾ ਹੈ, ਜਿਵੇਂ ਸਿੱਧੂ ਕਰਿਆ ਕਰਦਾ ਸੀ। ਸਾਨੂੰ ਤਾਂ ਇਸ ਤਰ੍ਹਾਂ ਲੱਗਦਾ ਹੈ ਕਿ ਸਾਡਾ ਸਿੱਧੂ ਫੇਰ ਵਾਪਸ ਆ ਗਿਆ। ਉਸੇ ਤਰ੍ਹਾਂ ਸੇਮ ਸ਼ਰਾਰਤਾਂ, ਉਹੀ ਖੂਬੀਆਂ ਇਸ ਵਿੱਚ ਨੇ। ਅਸੀਂ ਪਰਮਾਤਮਾ ਦੇ ਸ਼ੁਕਰਗੁਜ਼ਾਰ ਹਾਂ ਕਿ ਸਾਡਾ ਸ਼ੁੱਭ ਫੇਰ ਵਾਪਸ ਆ ਗਿਆ। ਇਸ ਤੋਂ ਬਾਅਦ ਮਾਤਾ ਚਰਨ ਕੌਰ ਜੀ ਨੇ ਕਿਹਾ ਕਿ ਛੋਟੇ ਸ਼ੁੱਭ ਨੇ ਪਹਿਲੀ ਵਾਰੀ ਕਿਹਾ ਪਾਪਾ। ਜਦ ਇਹ ਅਸੀਂ ਸੁਣਿਆ ਤਾਂ ਸਾਡੇ ਮਨ ਨੂੰ ਬਹੁਤ ਸਕੂਨ ਮਿਲਿਆ ਅਤੇ ਅਸੀਂ ਦੁਨੀਆ ਦੇ ਸਾਰੇ ਦੁੱਖ ਭੁੱਲ ਗਏ। ਮਾਤਾ ਚਰਨ ਕੌਰ ਜੀ ਨੇ ਛੋਟੇ ਸ਼ੁੱਭ ਨੂੰ ਆਪਣੀ ਬੁੱਕਲ ਦੇ ਵਿੱਚ ਲੈ ਲਿਆ ਅਤੇ ਬਹੁਤ ਸਾਰਾ ਪਿਆਰ ਕੀਤਾ। ਅਸੀਂ ਸਾਰਿਆਂ ਦੇ ਸ਼ੁਕਰਗੁਜ਼ਾਰ ਹਾਂ ਜਿਨ੍ਹਾਂ ਦੀਆਂ ਅਰਦਾਸਾਂ ਦੇ ਨਾਲ ਸਾਡਾ ਸਿੱਧੂ ਅੱਜ ਫੇਰ ਸਾਡੇ ਕੋਲ ਆ ਗਿਆ। ਅਸੀਂ ਤੁਹਾਡੇ ਸਾਰਿਆਂ ਦੇ ਸ਼ੁਕਰਗੁਜ਼ਾਰ ਹਾਂ, ਤੁਹਾਡੀਆਂ ਅਰਦਾਸਾਂ ਦੇ ਨਾਲ ਅਤੇ ਵਾਹਿਗੁਰੂ ਦੀ ਕਿਰਪਾ ਦੇ ਨਾਲ ਸਾਡਾ ਸਿੱਧੂ ਸਾਡੇ ਕੋਲ ਆ ਗਿਆ। ਸਿੱਧੂ ਬਾਈ ਨੂੰ ਪਿਆਰ ਕਰਨ ਵਾਲੇ ਕਮੈਂਟ ਦੇ ਵਿੱਚ ਸਿੱਧੂ ਮੂਸੇਵਾਲਾ ਜ਼ਰੂਰ ਲਿਖ ਦਿਓ ਅਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਸ਼ੇਅਰ। ਧੰਨਵਾਦ।